ਮਿੱਤਰੋ, ਦੋ ਜਾਨਵਰ ਦਿਖਾਉਣ ਲੱਗਿਆ। ਇੱਕ ਤਾਂ ਅਬਲਕ ਘੋੜੀ ਆ, ਬਹੁਤ ਹੀ ਸੋਹਣੀ ਘੋੜੀ ਆ ਤੇ ਚਾਲ ਚੂਲ ਦੀ ਬਹੁਤ ਸਿਰਾ ਚਾਲ ਹੀ ਆ ਘੋੜੀ ਦੇ ਵਿੱਚ। ਤੇ ਇੱਕ ਤੁਹਾਨੂੰ ਦਿਖਾਉਣ ਲੱਗਿਆ ਚੰਬੀ ਬਸ਼ੇਰੀ ਆ, ਜਿਹੜੀ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੀ ਬਸ਼ੇਰੀ ਆ, ਇਹ ਵੀ ਸਾਫ ਸੁਥਰੀ ਬਸ਼ੇਰੀ ਆ। ਤੇ ਦੋਨੇ ਜਾਨਵਰ ਬਹੁਤ ਹੀ ਸੋਹਣੇ ਤੇ ਸਾਫ ਸੁਥਰੇ ਭਾਚਵਾਨ ਵਾਲੇ ਜਾਨਵਰ ਨੇ। ਘੋੜੀ ਦੀ ਚਾਲ ਚੂਲ ਦੇਖੋ ਤੁਸੀਂ, ਐ ਨਾ ਕੱਢਦੀ ਆਉਂਦੀ ਆ ਨਾ ਅੱਗ, ਬਹੁਤ ਚੰਗੀ ਘੋੜੀ ਆ ਤੇ ਅਬਲਕ ਆ, ਬਹੁਤ ਸੋਹਣੀ ਅਬਲਕ ਆ। ਤੇ ਤੁਸੀਂ ਲੱਤਾਂ ਲੁੱਤਾਂ ਦੇਖੋ, ਮੂਹਰਲੀਆਂ ਵੀ ਦੋਨੇ ਚਿੱਟੀਆਂ ਇੱਕੋ ਜਿਹੀਆਂ ਨੇ ਤੇ ਮਗਰਲੀਆਂ ਵੀ ਦੋਨੇ ਇੱਕੋ ਜਿਹੀਆਂ ਨੇ ਚਿੱਟੀਆਂ ਤੇ ਸੋਹਣੀ ਆ। ਸਾਰੇ ਪਾਸੇ ਡੱਬ ਇੱਕੋ ਜਿਹੀ ਨੇ ਘੋੜੀ ਦੇ ਤੇ ਸਾਫ ਸੁਥਰੀ ਵਛੇਰੀ ਆ ਦੋਸਤੋ, ਘੋੜੀ ਆ। ਜੇ ਕਿਸੇ ਮਿੱਤਰ ਪਿਆਰੇ ਦੇ ਪਸੰਦ ਆਉਂਦੀ ਆ, ਇਹਦੀ ਆਪਾਂ ਡਿਟੇਲ ਆ ਜਿਹੜੀ ਤੁਹਾਨੂੰ ਦੱਸਾਂਗੇ ਵੀਡੀਓ 'ਚ ਸਾਰੀ, ਐਂਡ ਤੱਕ ਬਣੇ ਰਹੋ। ਵਛੇਰੀ ਦੀ ਵੀ ਸਾਂਝੀ ਕਰਾਂਗੇ, ਘੋੜੀ ਦੀ ਵੀ। ਤੇ ਜਿਹੜਾ ਨਵਾਂ ਮਿੱਤਰ ਪਿਆਰਾ ਆਪਣੇ ਚੈਨਲ ਤੇ ਵੀਡੀਓ ਦੇਖਦਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ ਦੋਸਤੋ। ਤੇ ਗੱਲ ਕਰਦੇ ਹਾਂ ਆਪਾਂ ਇਸ ਮਾਰਵਾੜੀ ਅਬਲਕ ਘੋੜੀ ਦੀ ਦੋਸਤੋ, ਜਿਹੜੀ ਇਹ ਤੁਸੀਂ ਦੇਖ ਰਹੇ ਹੋ ਸਕਰੀਨ ਤੇ। ਘੋੜੀ ਦੀ ਹਾਈਟ ਮਾਲਕ ਵੀਰਾਂ ਨੇ ਇਕਾਹਠ ਇੰਚ ਦੱਸੀ ਆ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਬਾਈ ਕਹਿੰਦਾ ਕੋਈ ਵੀ ਗਲਤ ਭੌਰੀ ਨਹੀਂ ਹੈਗੀ ਤੇ ਹੱਡਾਂ ਪੈਰਾਂ ਦੀ ਬਿਲਕੁਲ ਸਾਫ਼ ਆ ਦੋਸਤੋ ਘੋੜੀ। ਤੇ ਇਕਾਹਠ ਇੰਚ ਇਸ ਘੋੜੀ ਦੀ ਹਾਈਟ ਆ। ਚਾਲ ਵਗੈਰਾ ਤੁਸੀਂ ਵੀਡੀਓ 'ਚ ਦੇਖ ਲਈ, ਅੱਗੇ ਵੀ ਤੁਹਾਨੂੰ ਦਿਖਾਉਂਦੇ ਆ। ਸੱਤ ਮਹੀਨਿਆਂ ਦੀ ਗੱਭਣ ਆ, ਬਾਈ ਕਹਿੰਦਾ ਸਾਊ ਸੀਲ ਘੋੜੀ ਆ। ਇਹ ਤੁਸੀਂ ਕਨਫਰਮ ਕਰ ਲਿਓ ਵੀ ਕਿਹੜੇ ਘੋੜੇ ਤੋਂ ਗੱਭਣ ਆ ਦੋਸਤੋ। ਸਾਫ ਸੁਥਰੀ ਆ। ਬਾਈ ਦਾ ਨੰਬਰ ਵੀ ਆਪਾਂ ਸਕਰੀਨ ਦੇ ਉੱਪਰ ਦੇਤਾ, ਤੁਸੀਂ ਬਾਈਆਂ ਨਾਲ ਵੀ ਗੱਲ ਕਰ ਸਕਦੇ ਹੋ ਘੋੜੀ ਦੇ। ਜੇ ਕਿਸੇ ਮਿੱਤਰ ਪਿਆਰੇ ਨੂੰ ਪਸੰਦ ਆਉਂਦੀ ਆ ਘੋੜੀ, ਤਾਂ ਬਾਕੀ ਜਾਣਕਾਰੀ ਹੈ ਜਿਹੜੀ ਤੁਸੀਂ ਬਾਈਆਂ ਤੋਂ ਕਨਫਰਮ ਕਰ ਲਿਓ। ਆਪਣੀ ਜ਼ਿੰਮੇਵਾਰੀ ਤੇ ਜਾ ਕੇ ਜਾਨਵਰ ਖਰੀਦ ਸਕਦੇ ਹੋ। ਆਪਾਂ ਨੂੰ ਜਿੰਨੀ ਕੁ ਜਾਣਕਾਰੀ ਦੱਸੀ, ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਇਸ ਅਬਲਕ ਘੋੜੀ ਦੀ। ਤੇ ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਦੋਸਤੋ, ਨੀਲੀ ਚੰਬੀ ਵਛੇਰੀ ਆ, ਬਹੁਤ ਸੋਹਣੀ ਵਛੇਰੀ ਆ। ਕੰਨ ਕਨੌਤੀ ਦੀ ਚੈੱਕ ਕਰੋ ਤੁਸੀਂ, ਬਹੁਤ ਸਾਫ ਸੁਥਰੀ ਵਛੇਰੀ ਆ। ਕੰਨ ਕਨੌਤੀ ਦੀ ਬਹੁਤ ਸੋਹਣੀ ਆ, ਕੰਨ ਬਹੁਤ ਸੋਹਣਾ, ਕੁੰਡੀ ਵਾਲਾ ਕੰਨ ਆ। ਨੀਲੀ ਚੰਬੀ ਵਛੇਰੀ ਆ ਤੇ ਡੋਡਾਂ ਵਾਲੇ ਅਲੀ ਘੋੜੇ ਦੀ ਦੋਸਤੋ ਪੋਤੀ ਆ ਤੇ ਜਿਹੜਾ ਨੁਕਰਾ ਕਿੰਗ ਘੋੜਾ ਉਹਦੀ ਇਹ ਬੱਚੀ ਆ। ਤੇ ਪਚਵੰਜਾ ਇੰਚ ਇਹਦੀ ਹਾਈਟ ਆ, ਅੱਠ ਮਹੀਨੇ ਇਸ ਵਛੇਰੀ ਦੀ ਉਮਰ ਆ ਦੋਸਤੋ ਤੇ ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਤੇ ਇਹ ਪਿੰਡ ਖੜੀ ਆ ਭਾਦੜੇ ਮਣੀ ਕੋਲ ਤੇ ਬਹੁਤ ਸੋਹਣੀ ਵਛੇਰੀ ਆ। ਜੇ ਕਿਸੇ ਮਿੱਤਰ ਪਿਆਰੇ ਨੇ ਘਰੇ ਰੱਖਣ ਵਾਸਤੇ ਵਛੇਰੀ ਭਾਲ ਰਿਹਾ ਕੋਈ ਨੀਲੀ ਚੰਬੀ, ਤਾਂ ਬਾਈਆਂ ਨਾਲ ਗੱਲਬਾਤ ਕਰ ਲਿਓ। ਆਪਾਂ ਨੂੰ ਜਿੰਨੀ ਕੁ ਜਾਣਕਾਰੀ ਦੱਸੀ ਆ, ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਇਸ ਵਛੇਰੀ ਦੀ ਵੀ ਤੇ ਉਸ ਘੋੜੀ ਦੀ ਵੀ ਮਾਰਵਾੜੀ ਦੀ। ਬਾਕੀ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਜਾਨਵਰ ਖਰੀਦ ਸਕਦੇ ਹੋ। ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ। ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਲਗਵਾਉਣੀ ਆ ਆਪਣੇ ਜਾਨਵਰ ਦੀ ਸੇਲ ਵਾਸਤੇ, ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ, ਤਾਂ ਜੋ ਵੀਡੀਓ ਆਪਣੀ ਹੋਰ ਮਿੱਤਰ ਪਿਆਰਿਆਂ ਤੱਕ ਪਹੁੰਚ ਸਕੇ। ਧੰਨਵਾਦ ਦੋਸਤੋ।